ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ Desi Yaar2969 Sharma. ਸੋ ਆਪਾਂ ਅੱਜ ਗੱਲ ਕਰਨੀ ਹੈ ਕਿ ਜੋ ਟਾਈਮ ਹੈ, ਟਾਈਮ ਦੀ ਕਦਰ ਕਰਿਆ ਕਰੋ ਜੀ ਸਾਰੇ ਜਾਣੇ, ਕਿਉਂਕਿ ਯੂਰਪ ਦੇ ਵਿੱਚ ਜਦੋਂ ਆਪਾਂ ਕੰਮ ਕਰਦੇ, ਆਪਾਂ ਨੂੰ ਕੁਛ ਨਹੀਂ ਪਤਾ ਕੁਛ ਹੋ ਜਾਣਾ, ਹੈ ਨਾ। ਸੋ ਵਾਹਿਗੁਰੂ ਦਾ ਨਾਮ ਲੈਂਦੇ ਰਿਹਾ ਕਰੋ। ਅਤੇ ਪ੍ਰੋਬਲਮਾਂ ਬਹੁਤ ਆਉਂਦੀਆਂ ਨੇ ਕੰਮ ਕਰਨ ਦੇ ਵਿੱਚ, ਜਿਹੜੇ ਬੰਦੇ ਪੱਕੇ ਨੇ ਜਾਂ ਜਿਹੜੇ ਬੰਦੇ ਕੱਚੇ ਨੇ, ਹੈ ਨਾ। ਪੱਕਿਆਂ ਨੂੰ ਤਾਂ ਚਲੋ ਕੋਈ ਪ੍ਰੋਬਲਮ ਨਹੀਂ ਆਉਂਦੀ, ਬਟ ਕੱਚਿਆਂ ਲਈ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀ ਹੈ। ਸੋ ਅੱਜ ਮੇਰਾ ਮੈਸੇਜ ਇਹੀ ਹੈ ਕਿ ਤੁਸੀਂ ਜਦੋਂ ਵੀ ਆਪਾਂ ਯੂਰਪ ਦੇ ਵਿੱਚ ਆਉਣਾ ਜਾਂ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਜਾਣਾ, ਸਭ ਤੋਂ ਪਹਿਲਾਂ ਆਪਣੇ ਪੇਪਰਾਂ ਲਈ ਤੁਸੀਂ ਅਪਲਾਈ ਕਰੋ, ਪੱਕੇ ਹੋ ਵੀ ਤੁਹਾਡਾ ਇੰਡੀਆ ਦਾ ਆਉਣਾ ਜਾਣਾ ਲੱਗਿਆ ਰਹੇ। ਕਿਉਂਕਿ ਕਈ ਇਹੋ ਜਿਹੇ ਵੀ ਨੇ ਜਿਹੜੇ ਆ ਜਾਂਦੇ ਨੇ, ਸੋ ਮਿਹਨਤ ਬਹੁਤ ਕਰਦੇ ਨੇ, ਬਟ ਆਪਣੇ ਪਿੱਛਿਆਂ ਲਈ ਸੋਚਦੇ ਨੇ, ਬਟ ਆਪਣੇ ਲਈ ਨਹੀਂ ਸੋਚਦੇ। ਸੋ ਅੱਜ ਦਾ ਜਿਹੜਾ ਵਿਸ਼ਾ ਆ ਵੀ ਤੁਸੀਂ ਸਭ ਤੋਂ ਪਹਿਲਾਂ ਜਦੋਂ ਵੀ ਆਉਣਾ ਆ, ਆਪਣੇ ਪੇਪਰਾਂ ਲਈ ਸੋਚਣਾ। ਦੇਖੋ, ਪਿੱਛੇ ਦਾ ਚੱਲੀ ਜਾਣਾ ਆ, ਠੀਕ ਆ, ਪਿੱਛੇ ਸਾਰਿਆਂ ਦਾ ਚੱਲੀ ਜਾਣਾ ਆ, ਬਟ ਪੇਪਰ ਬਹੁਤ ਜ਼ਰੂਰੀ ਨੇ ਕਿਸੇ ਵੀ ਮੁਲਕ ਦੇ ਵਿੱਚ ਜਾਣਾ, ਕਿਉਂਕਿ ਇੰਡੀਆ ਆਉਣਾ ਜਾਣਾ ਬੰਦੇ ਦਾ ਲੱਗਿਆ ਰਹੇ, ਰਾਹ ਖੁੱਲ੍ਹਦਾ ਰਹਿੰਦਾ ਬੰਦੇ ਦਾ, ਹੈ ਨਾ। ਸੋ ਵੈਸੇ ਕੋਈ ਐਡੀ ਉਹ ਗੱਲ ਨਹੀਂ ਹੈਗੀ ਮੇਰੇ ਕੋਲ ਵੀ ਮੈਂ ਤੁਹਾਨੂੰ ਸਾਂਝੀ ਕਰ ਸਕਾਂ। ਬਾਕੀ ਤੁਸੀਂ ਸਾਰੇ ਸਿਆਣੇ ਹੋ ਵੀ ਇੱਦਾਂ ਹੀ ਕਰਨਾ ਚਾਹੀਦਾ ਸਾਰਿਆਂ ਨੂੰ। ਆਪਾਂ ਸਾਰਿਆਂ ਦੀ ਵੀਡੀਓ ਦੇਖਦੇ ਵੀ ਹਾਂ ਨਾ। ਸੋ ਮੈਂ ਬੈਠਾ ਸੀਗਾ ਕਿਉਂਕਿ ਇਹੋ ਜਿਹਾ ਭਾਣਾ ਮੇਰੇ ਨਾਲ ਵਰਤਿਆ। ਸੋ ਬੀ ਅਲਰਟ ਰਹੋ ਸਾਰੇ ਜਾਣੇ, ਧਿਆਨ ਰੱਖੋ ਆਪਣਾ ਸਾਰੇ ਜਾਣੇ, ਕਿਉਂਕਿ ਯੂਰਪ ਦੇ ਵਿੱਚ ਕਦੋਂ ਵੀ ਕੁਛ ਵੀ ਹੋ ਸਕਦਾ ਆ। ਐਂਡ ਪੰਜਾਬ ਦੇ ਵਿੱਚ ਹੜ੍ਹ ਆਇਆ ਹੋਇਆ, ਉਹਦਾ ਬਹੁਤ ਹੀ ਦੁੱਖ ਆ ਸਾਰਿਆਂ ਨੂੰ, ਆਪਾਂ ਪੰਜਾਬੀਆਂ ਨੂੰ। ਐਂਡ ਬਸ ਮਿਹਨਤ ਕਰਦੇ ਰਹੋ, ਚੜ੍ਹਦੀ ਕਲਾ 'ਚ ਰੱਖੇ ਪਰਮਾਤਮਾ ਸਾਰਿਆਂ ਨੂੰ, ਵਾਹਿਗੁਰੂ। ਐਂਡ ਹੋਰ ਕੋਈ ਗੱਲ ਨਹੀਂ ਹੈਗੀ ਜੀ ਮੇਰੇ ਕੋਲ ਵੈਸੇ, ਮੈਂ ਤੁਹਾਡੇ ਨਾਲ ਕੋਈ ਗੱਲ ਸਾਂਝੀ ਕਰ ਸਕਾਂ, ਕਿਉਂਕਿ 2-3 ਦਿਨ ਤੋਂ ਮੂਡ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ ਹੈ ਨਾ। ਸੋ ਜਿੱਦਾਂ ਵੀ ਹੁੰਦਾ ਆ, ਖੁਸ਼ ਰਿਹਾ ਕਰੋ ਬਸ, ਕਿਉਂਕਿ ਆਪਣੇ ਸੋਚਣ ਨਾਲ ਕਦੇ ਕੁਛ ਨਹੀਂ ਹੋਣਾ, ਉਹ ਵਾਹਿਗੁਰੂ ਨੇ ਜੋ ਕਰਾਉਣਾ ਉਸਨੇ ਆਪ ਹੀ ਕਰਾ ਦੇਣਾ। ਸੋ ਧਿਆਨ ਰੱਖਿਆ ਕਰੋ।